ਇਹ ਤੇਗ ਮਿਆਨੋਂ ਕੱਢ ਗੁਰੂ ਜੀ ਕਹਿਣ ਮੌਲਵੀ ਨੂੰ, ਤੇਗ ਵੇਖ ਕੇ ਡੋਬ ਕਾਲਜੇ ਪੈਣ ਮੌਲਵੀ ਨੂੰ। ਕੰਬ ਰਿਆ ਕਿਉਂ ਹੁਣ ਤੇਰਾ ਹੰਕਾਰ ਮੌਲਵੀ ਜੀ, ਕੰਬ ਰਿਆ ਹੁਣ ਕਿਉਂ ਤੇਰਾ ਹੰਕਾਰ ਮੌਲਵੀ ਜੀ। ਇਹ ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਇਹ ਦੇਸ਼ ਦਾ ਮਾਲਕ ਬਾਦਸ਼ਾਹ ਵੀ ਕਰਾਮਾਤ ਹੁੰਦੀ, ਦੇਸ਼ ਦਾ ਮਾਲਕ ਬਾਦਸ਼ਾਹ ਵੀ ਕਰਾਮਾਤ ਹੁੰਦੀ, ਕਰ ਸਕਦਾ ਹੈ ਵਾਧ ਘਾਟ ਸਭ ਕਰਾਮਾਤ ਹੁੰਦੀ, ਕਰ ਸਕਦਾ ਹੈ ਵਾਧ ਘਾਟ ਸਭ ਕਰਾਮਾਤ ਹੁੰਦੀ। ਇਹ ਜਿਸ ਦੇ ਅੱਗੇ ਝੁਕਦੇ ਦਾਅਵੇਦਾਰ ਮੌਲਵੀ ਜੀ, ਸਭ ਤੋਂ ਵੱਡੀ
ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਸੱਚ ਖੁਦਾ ਦੇ ਉਲਟ ਨਹੀਂ ਕਲਮਾ ਪੜਨਾ ਚਾਹੀਦਾ, ਸੱਚ ਖੁਦਾ ਦੇ ਉਲਟ ਨਹੀਂ ਕਲਮਾ ਪੜਨਾ ਚਾਹੀਦਾ, ਜਾਣ ਬੁੱਝ ਕੇ ਅੱਗ 'ਚ ਨਹੀਂ ਵੜਨਾ ਚਾਹੀਦਾ, ਜਾਣ ਬੁੱਝ ਕੇ ਅੱਗ ਦੇ ਵਿੱਚ ਨਹੀਂ ਵੜਨਾ ਚਾਹੀਦਾ। ਮਾਇਆ ਭਾਵੇਂ ਸਾਰੇ ਜੱਗ ਦੇ ਕੰਮ ਚਲਾਉਂਦੀ ਆ, ਪਰ ਤਲਵਾਰ ਦੇ ਮੂਹਰੇ ਇਹ ਵੀ ਨੀਵੀਂ ਪਾਉਂਦੀ ਆ। ਮਾਇਆ ਭਾਵੇਂ ਸਾਰੇ ਜੱਗ ਦੇ ਕੰਮ ਚਲਾਉਂਦੀ ਆ, ਪਰ ਤਲਵਾਰ ਦੇ ਮੂਹਰੇ ਇਹ ਵੀ ਨੀਵੀਂ ਪਾਉਂਦੀ ਆ। ਜ਼ੋਰ ਵੇਖ ਕੇ ਵੈਰੀ ਬਣਦੇ ਯਾਰ ਮੌਲਵੀ ਜੀ, ਸਭ ਤੋਂ
ਵੱਡੀ ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਜੇ ਆਖੇ ਤਾਂ ਇਹਦੇ ਚਮਤਕਾਰ ਵਿਖਾਲ ਦਈਏ, ਜੇ ਆਖੇ ਤਾਂ ਇਹਦੇ ਚਮਤਕਾਰ ਵਿਖਾਲ ਦਈਏ, ਜਿਸਮ ਇੱਕ ਦੋ ਟੋਟੇ ਕਰਕੇ ਚਾਰ ਵਿਖਾਲ ਦਈਏ, ਜਿਸਮ ਇੱਕ ਦੋ ਟੋਟੇ ਕਰਕੇ ਚਾਰ ਵਿਖਾਲ ਦਈਏ, ਪਾਜੋ ਦਿੰਦੀ ਪਾਣੀ ਦੁੱਧ ਨਤਾਰ ਮੌਲਵੀ ਜੀ। ਸਭ ਤੋਂ ਵੱਡੀ
ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ,
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਦੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਦੀ,
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਇਹੋ ਚੰਡਕਾ ਗਊ ਗਰੀਬ ਦੀ ਹਾਮੀ ਭਰਦੀ ਏ, ਇਹੋ ਚੰਡਕਾ ਗਊ ਗਰੀਬ ਦੀ ਹਾਮੀ ਭਰਦੀ ਏ, ਮਾੜਾ ਮਰਦਾ ਵੇਖ ਕੇ ਇਹ ਵੀ ਨਾ ਜਰਦੀ ਏ, ਮਾੜਾ ਮਰਦਾ ਵੇਖ ਕੇ ਇਹ ਵੀ ਨਾ ਜਰਦੀ ਏ, ਧਰਮ ਦੇ ਦਿੰਦੀ ਸਾਰੇ ਕੰਮ ਸਵਾਰ ਮੌਲਵੀ ਜੀ।
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ,
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਦੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਦੀ,
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਇਹ ਮਿੰਨਤਾਂ ਕੀਤੀਆਂ ਜੇ ਨਾ ਸੋਝੀ ਪਏ ਮਕਾਰਾਂ ਨੂੰ, ਮਿੰਨਤਾਂ ਕੀਤੀਆਂ ਜੇ ਨਾ ਸੋਝੀ ਪਏ ਮਕਾਰਾਂ ਨੂੰ, ਮਿੰਟਾਂ ਦੇ ਵਿੱਚ ਦਿੰਦੀ ਹੈ ਸੋਧ ਗਦਾਰਾਂ ਨੂੰ, ਇਹ ਮਿੰਟਾਂ ਦੇ ਵਿੱਚ ਦਿੰਦੀ ਹੈ ਇਹ ਸੋਧ ਗਦਾਰਾਂ ਨੂੰ, ਰਣ ਤੱਤੇ ਵਿੱਚ ਕਦੇ ਨਹੀਂ ਮੰਨਦੀ ਹਾਰ ਮੌਲਵੀ ਜੀ।
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ,
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਦੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਦੀ,
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ।
ਇਹ ਮਾੜੇ ਨੂੰ ਕੁਝ ਨਹੀਂ ਕਹਿੰਦੀ ਤਗੜੇ ਨੂੰ ਢਾਉਂਦੀ ਏ, ਇਹ ਮਾੜੇ ਨੂੰ ਕੁਝ ਨਹੀਂ ਕਹਿੰਦੀ ਤਗੜੇ ਨੂੰ ਢਾਉਂਦੀ ਏ, ਸੁਣੋ ਸੰਗਤੇ ਹੋਣੀ ਦੇ ਨਾਲ ਹਾਣ ਮਚਾਉਂਦੀ ਏ, ਸੁਣੋ ਸੰਗਤੇ ਹੋਣੀ ਦੇ ਨਾਲ ਹਾਣ ਮਚਾਉਂਦੀ ਏ, ਟਲ ਜਾ ਕਹਿੰਦੀ ਸੱਚ ਦੀ ਸਰਕਾਰ ਮੌਲਵੀ ਜੀ।
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਜੀ,
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਦੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਦੀ,
ਸਭ ਤੋਂ ਵੱਡੀ ਤਲਵਾਰ ਮੌਲਵੀ ਦੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਦੀ।
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਦੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਦੀ।
ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਦੀ, ਸਭ ਤੋਂ ਵੱਡੀ ਕਰਾਮਾਤ ਤਲਵਾਰ ਮੌਲਵੀ ਦੀ।